ਕਿਰਤਾ ਹਾਨੇ ਸਾਹ ਇਸ ਪਾਸ ਗਾਇਥਿਆ ਹੋਈਆ ਕਬਣਾ ਦਾ ਵਿਰ ਸਾਹ ਤਤਨਾ ਇਰਵਾਹੇ ਗੁਰ ਸਾਹਿਬ ਜੀ ਆ ਨਾ ਆਸਰੇ ਮਹਲਾ ਪੀਜਾ ਕਾਕਾ ਤਨ ਸੰਤ ਮੂਰਖ ਗਵਾਰ ਮਾਨਮੁਖ ਭੂਲੇ ਆਂਡਰ ਗਵਾਰ ਮੇਕਿਆ ਕੈ ਤਨ ਸਦਾ ਦੁੱਖ ਹੋਏ ਨਾ ਸਾਥ ਜਾਏ ਨਾ ਪ੍ਰਾਪਟ ਹੋਏ ਆਕਾ ਤਨ ਸੰਚੇ ਮੂਰਖ ਗਵਾਰ ਕੰਪੂਲੇ ਅੰਦਰ ਗਵਾਰਾ ਦੇਖਿਆ ਕਾ ਤਨ ਸਦਾ ਡੋਖ ਹੋਏ ਨਾ ਸਾਥ ਜਾਏ ਨਾਮ ਪ੍ਰਾਪਟ ਹੋਏ ਕਾਚਾ ਤਨ ਹੋ ਰਾਮਤੀ ਪਾਏ ਕਾਚਾ ਧਨ ਤੋਨ ਆਵਾ ਜਾਏ ਰਹਾ ਮਨ ਮੁਖ ਕੋਲੇ ਆਵ ਮਰੇ ਤੋਹਾਰਾ ਆਹ ਜੱਲ ਡੂਬੇ ਨਾ ਉੜਵਾਰ ਨਾ ਪਾਰ ਸਾਪ ਗੁਰ ਤੇ تیر ਹੋਰਾ ਪਾਗਾ ਸਾਤਰਤੇ ਆ ਕਾ ਜੁਗਮਾ ਅਮਰਤੁ ਸਾਤੀ ਬਾਣੀ ਓਰਾ ਪਾਗ ਹਰ ਨਾਮ ਸੁਮਾਣੀ ਸੇਧ ਸਾਧਕ ਤਰ ਸਭ ਲੋਇ ਓਰਾ ਪਾਗ ਕਰਾ ਹੋਏ ਸਤਿ ਸੱਚਾ ਸਾਚਾ ਹੈ ਸੋਏ ਓਟਮ ਬਰਮਾ ਪ੍ਰਾਣਾ ਕੋਏ ਸਤਿ ਸੱਚਾ ਅਤ ਆਪ ਡੁੜਾਈ ਨਾਨਕ ਆਪੇ ਵੇਖੇ ਆਪੇ ਸੱਜ ਲਾਏ ਸਾਰੇ ਕੰਡ ਤੋਂ ਟਾਕਾ ਟਾਕਾ ਸੋਏ ਓਟਨਾ ਬਾਰ ਨਾ ਕੋ ਛਾਣਾ ਕੋਈ ਅਤ ਸੱਚਾ ਅਤ ਆ ਪੜੋੜਾਏ ਨਾਨਕ ਆਪੇ ਵਿਖਾ ਆਪੇ ਸੱਚ ਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ